ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਦੱਸੋ, ਤੁਹਾਡਾ ਕੀ ਹਾਲ ਚਾਲ ਹੈ? ਆਸ਼ਾ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਤੁਹਾਡੇ ਲਈ ਹਮੇਸ਼ਾ tips, tricks, ਆਈਡੀਆ ਜਾਂ ਕੋਈ ਰੈਮੇਡੀ ਲੈ ਕੇ ਆਉਂਦੇ ਹਾਂ ਤੇ ਅਸੀਂ ਅੱਜ ਵੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਆਸ਼ਾ ਕਰਦੇ ਹਾਂ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹੋਣਗੀਆਂ। ਤੁਹਾਡਾ ਟਾਈਮ ਤਾਂ ਬਿਲਕੁਲ ਖਰਾਬ ਨਹੀਂ ਕਰਦੇ ਹੋਵਾਂਗੇ ਅਸੀਂ। ਤੇ ਅੱਜ ਅਸੀਂ ਤੁਹਾਡੇ ਵਾਸਤੇ ਫਿਰ ਤੋਂ ਲੈ ਕੇ ਆਏ ਹਾਂ ਜੋ ਕਿ ਕੈਮੀਕਲ ਤੋਂ ਬਿਨਾਂ ਤੁਸੀਂ ਘਰੇ ਹੀ ਬਣਾ ਸਕਦੇ ਹੋ ਕਰੀਮ। ਅਸੀਂ ਤੁਹਾਨੂੰ ਦੱਸ ਰਹੇ ਹਾਂ ਅੱਜ ਵੈਕਸ ਕਰੀਮ ਆਪਾਂ ਘਰ 'ਚ ਹੀ ਸਿਰਫ ਦੋ ਤਿੰਨ ਹੀ ਚੀਜ਼ਾਂ ਨਾਲ ਘਰ ਵਿੱਚ ਕਿਵੇਂ ਤਿਆਰ ਕਰ ਸਕਦੇ ਹਾਂ ਤੇ ਬਾਜ਼ਾਰ ਦੀ ਮਹਿੰਗੀ ਤੇ ਕੈਮੀਕਲ ਵਾਲੀ ਕਰੀਮ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ। ਤੇ ਚਲੋ ਆਓ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਬਣਾ।
ਹਾਂਜੀ, ਇੱਥੇ ਆਪਾਂ ਲੈ ਲਏ ਨੇ ਛੇ ਤੋਂ ਸੱਤ ਨਿੰਬੂ। ਇਹ ਸਾਡੇ ਘਰ ਦੇ ਨਿੰਬੂ ਸੀ ਤੇ ਆਪਾਂ ਇਹਨਾਂ ਦਾ ਲੈ ਲਿਆ ਹੈ, ਕੱਢ ਲਿਆ ਹੈ ਰਸ ਚੰਗੀ ਤਰ੍ਹਾਂ। ਤੁਸੀਂ ਇਹਨਾਂ ਨਿੰਬੂਆਂ ਦਾ ਪੂਰਿਆਂ ਦਾ ਰਸ ਲੈ ਲੈਣਾ ਹੈ ਤੇ ਇਹ ਆਪਾਂ ਸਾਰੇ ਨਿੰਬੂ ਚੰਗੀ ਤਰ੍ਹਾਂ ਨਿਚੋੜਨ ਤੋਂ ਬਾਅਦ ਇੱਕ ਲਿਆ ਹੈ ਬਰਤਨ, ਇੱਕ ਚੀਨੀ, ਤੇ ਜਿੰਨਾ ਤੁਹਾਡਾ ਨਿੰਬੂ ਦਾ ਰਸ ਹੈ ਓਨਾ ਹੀ ਤੁਸੀਂ ਚੀਨੀ ਲੈਣੀ ਹੈ ਤੇ ਪਾਣੀ ਜ਼ਰੂਰਤ ਅਨੁਸਾਰ ਆਪਾਂ ਵਰਤਣਾ ਹੈ। ਇੱਥੇ ਆਪਾਂ ਨਿੰਬੂ ਦੇ ਰਸ ਨੂੰ ਇੱਕ ਭਾਂਡੇ ਦੇ ਵਿੱਚ ਪਾ ਦਿੱਤਾ ਹੈ ਤੇ ਆਪਾਂ ਓਨੀ ਹੀ ਚੀਨੀ ਪਾ ਦੇਵਾਂਗੇ ਜਿੰਨਾ ਆਪਣਾ ਨਿੰਬੂ ਦਾ ਰਸ ਹੈ। ਮਾਪ ਆਪਾਂ ਇੱਕ ਜਿੰਨਾ ਹੀ ਲਗਭਗ ਰੱਖ ਰਹੇ ਹਾਂ। ਅਗਰ ਤੁਹਾਨੂੰ ਲੱਗੇ ਤੁਹਾਡੀ ਚੀਨੀ ਨਹੀਂ ਡੁੱਬੀ ਹੈ ਨਿੰਬੂ ਦੇ ਰਸ ਵਿੱਚ, ਤਾਂ ਤੁਸੀਂ ਹਲਕਾ ਜਿਹਾ ਪਾਣੀ ਵੀ ਪਾ ਸਕਦੇ ਹੋ। ਮੈਨੂੰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪਈ ਕਿਉਂਕਿ ਲਗਭਗ ਪੂਰੀ ਜੋ ਚੀਨੀ ਮੈਂ ਲਈ ਸੀ ਉਹ ਐਡ ਹੋ ਹੀ ਗਈ ਸੀ, ਚੰਗੀ ਤਰ੍ਹਾਂ ਡੁੱਬ ਗਈ ਸੀ ਨਿੰਬੂ ਦੇ ਰਸ ਦੇ ਵਿੱਚ। ਅਗਰ ਇੱਕ ਦੋ ਚਮਚ ਪਾਣੀ ਪਾਉਣ ਦੀ ਜ਼ਰੂਰਤ ਪਏ ਤਾਂ ਤੁਸੀਂ ਪਾਣੀ ਪਾ ਵੀ ਸਕਦੇ ਹੋ। ਤੇ ਇੱਥੇ ਮੈਂ ਇੱਕ ਚਮਚ ਪਾਣੀ ਜਾਣ ਬੁੱਝ ਕੇ ਹੀ ਪਾਵਾਂਗੀ। ਵੈਸੇ ਤਾਂ ਇਹ ਚੰਗੀ ਤਰ੍ਹਾਂ ਵਿੱਚ ਹੋ ਗਈ ਸੀ, ਡੁੱਬ ਗਈ ਸੀ ਨਿੰਬੂ ਦੇ ਰਸ ਦੇ ਵਿੱਚ। ਤੇ ਤੁਸੀਂ ਇੱਥੇ ਹੌਲੀ ਹੌਲੀ ਚੀਨੀ ਨੂੰ ਹਿਲਾਉਂਦੇ ਰਹਿਣਾ ਹੈ, ਥੋੜ੍ਹਾ ਜਿਹਾ ਚੀਨੀ ਨੂੰ ਮੈਲਟ ਕਰ ਲੈਣਾ ਹੈ ਨਿੰਬੂ ਦੇ ਰਸ ਦੇ ਵਿੱਚ। ਤੇ ਹੁਣ ਮੈਂ ਹਲਕਾ ਜਿਹਾ ਪਾਣੀ ਦਾ ਛੱਟਾ ਦਿੱਤਾ ਹੈ ਇਹਦੇ ਵਿੱਚ, ਥੋੜ੍ਹਾ ਵਧੀਆ ਰਹੇਗਾ ਪਾਣੀ ਵਿੱਚ। ਇੱਕ ਚਮਚ ਪਾਣੀ ਐਡ ਕਰ ਦਿੱਤਾ ਹੈ ਤੇ ਤੁਸੀਂ ਇਹਨੂੰ ਹਿਲਾਉਣ ਤੋਂ ਬਾਅਦ ਆਪਾਂ ਇਹਨੂੰ ਫਿਰ ਰੱਖਾਂਗੇ ਗੈਸ ਤੇ, ਤੇ ਅੱਧਾ ਕੁ ਇਹਨੂੰ ਆਪਾਂ ਹਿਲਾ ਕੇ ਹੀ ਚੀਨੀ ਨੂੰ ਮੈਲਟ ਕਰ ਦੇਣਾ ਹੈ ਨਿੰਬੂ ਦੇ ਰਸ ਵਿੱਚ। ਤੁਸੀਂ ਇਹਨੂੰ ਹਲਕੇ ਹਲਕੇ ਹਿਲਾਉਂਦੇ ਰਹੋ। ਚੀਨੀ ਜ਼ਿਆਦਾ ਬਰੀਕ ਹੋਏਗੀ ਤਾਂ ਜ਼ਿਆਦਾ ਜਲਦੀ ਵਧੀਆ ਹੈ। ਇੱਥੇ ਆਪਾਂ ਇਹਨੂੰ ਗੈਸ ਤੇ ਰੱਖ ਦਿੱਤਾ ਹੈ ਤੇ ਗੈਸ ਕਰ ਦੇਣੀ ਹੈ ਘੱਟ। ਗੈਸ ਤੁਸੀਂ ਪੂਰੇ ਪ੍ਰੋਸੈਸ ਦੇ ਵਿੱਚ ਘੱਟ ਹੀ ਰੱਖਣੀ ਹੈ, ਗੈਸ ਬਿਲਕੁਲ ਵੀ ਤੇਜ਼ ਨਹੀਂ ਰੱਖਣੀ। ਬਾਹਰ ਬਹੁਤ ਬੱਦਲ ਗਰਜ ਰਹੇ ਨੇ, ਤੁਹਾਨੂੰ ਆਵਾਜ਼ ਆ ਰਹੀ ਹੋਵੇਗੀ, ਸੌਰੀ।
ਤੇ ਤੁਸੀਂ ਇੱਥੇ ਘੱਟ ਗੈਸ ਦੇ ਉੱਤੇ ਇਹਨੂੰ ਰੱਖ ਕੇ ਹਿਲਾਉਂਦੇ ਰਹਿਣਾ ਹੈ। ਇਹ ਲਗਭਗ ਚਾਰ ਤੋਂ ਪੰਜ ਮਿੰਟ ਦੇ ਪ੍ਰੋਸੈਸ ਵਿੱਚ ਤਿਆਰ ਹੋ ਜਾਏਗਾ। ਅਗਰ ਤੁਸੀਂ ਜ਼ਿਆਦਾ ਮਾਤਰਾ ਵਿੱਚ ਬਣਾ ਰਹੇ ਹੋ ਤਾਂ ਹੋ ਸਕਦਾ ਚਲੋ ਤੁਹਾਡਾ ਜ਼ਿਆਦਾ ਟਾਈਮ ਲੱਗੇ, ਵਰਨਾ ਇਹ ਇੰਨੇ ਟਾਈਮ ਦੇ ਵਿੱਚ ਹੋ ਜਾਏਗਾ। ਤੇ ਤੁਸੀਂ ਇਹਨੂੰ ਘੱਟ ਗੈਸ ਤੇ ਰੱਖ ਕੇ ਵਾਰ-ਵਾਰ ਹਿਲਾਉਂਦੇ ਰਹਿਣਾ ਹੈ ਤੇ ਨਾਲ ਹੀ ਤੁਸੀਂ ਇੱਕ ਡੱਬਾ ਵੀ ਧੋ ਕੇ ਤਿਆਰ ਕਰਕੇ ਰੱਖਣਾ ਹੈ, ਜਿਸ ਦੇ ਵਿੱਚ ਆਪਾਂ ਇਹਨੂੰ ਬਣਾਉਣ ਤੋਂ ਬਾਅਦ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਚੀਨੀ ਪੂਰੀ ਮੈਲਟ ਹੋ ਗਈ ਹੈ ਤੇ ਇੱਕਦਮ ਪੂਰੀ ਤਰ੍ਹਾਂ ਝੱਗ ਬਣ ਗਈ ਹੈ। ਤੁਸੀਂ ਇਹਨੂੰ ਹਿਲਾਉਂਦੇ ਹੀ ਰਹਿਣਾ ਹੈ। ਅਗਰ ਫਿਰ ਵੀ ਗੈਸ ਤੇਜ਼ ਲੱਗੇ ਤਾਂ ਵਿੱਚ ਵਿੱਚ ਤੁਸੀਂ ਪੈਨ ਨੂੰ ਉੱਪਰ ਵੀ ਲੈ ਸਕਦੇ ਹੋ ਜਾਂ ਗੈਸ ਬੰਦ ਕਰ ਸਕਦੇ ਹੋ। ਧਿਆਨ ਰੱਖਣਾ ਹੈ ਕਿ ਇਹ ਬਿਲਕੁਲ ਵੀ ਸੜਨਾ ਨਹੀਂ ਚਾਹੀਦਾ ਤੇ ਜਦੋਂ ਇਹ ਬਣ ਰਿਹਾ ਹੋਏਗਾ ਤਾਂ ਤੁਹਾਡਾ ਪੂਰਾ ਕਿਚਨ ਵੀ ਮਹਿਕੇਗਾ ਸਮੈਲ ਦੇ ਨਾਲ। ਇਹਦੀ ਇੰਨੀ ਪਿਆਰੀ ਸਮੈਲ ਆਉਂਦੀ ਹੈ ਕਿ ਪੂਰਾ ਕਿਚਨ ਮਹਿਕਣ ਲੱਗ ਜਾਂਦਾ ਹੈ। ਤੁਸੀਂ ਇਹਨੂੰ ਹਿਲਾਉਂਦੇ ਹੀ ਰਹਿਣਾ ਹੈ, ਕਿਉਂਕਿ ਅਗਰ ਭਾਂਡਾ ਹਲਕਾ ਹੋਏਗਾ ਵਜ਼ਨ ਵਿੱਚ ਤਾਂ ਇਹ ਸੜੇਗਾ ਬਹੁਤ ਜਲਦੀ। ਇਸ ਕਰਕੇ ਇਹਨੂੰ ਨਾਲ ਨਾਲ ਤੁਸੀਂ ਪੂਰਾ ਹਿਲਾਉਂਦੇ ਰਹੋ ਘੱਟ ਗੈਸ ਤੇ ਰੱਖ ਕੇ। ਤੇ ਤੁਸੀਂ ਦੇਖ ਸਕਦੇ ਹੋ ਇਹ ਹੁਣ ਲਗਭਗ ਬਣਨ ਤੇ ਪੂਰਾ ਤਿਆਰ ਹੈ ਤੇ ਹੁਣ ਝੱਗ ਹੋਰ ਜ਼ਿਆਦਾ ਵੱਧ ਗਈ ਹੈ। ਹੌਲੀ ਹੌਲੀ ਝੱਗ ਜ਼ਿਆਦਾ ਹੋ ਰਹੀ ਹੈ ਜਿਵੇਂ ਜਿਵੇਂ ਇਹ ਬਣ ਰਿਹਾ ਹੈ। ਤੁਹਾਨੂੰ ਖੁਦ ਹੀ ਬਣੀ ਹੋਈ ਕਰੀਮ ਆਪਣੇ ਆਪ ਦਿਖਣ ਲੱਗ ਜਾਏਗੀ ਕਿ ਹੁਣ ਇਹ ਤਿਆਰ ਲਗਭਗ ਹੋ ਚੁੱਕੀ ਹੈ। ਤੇ ਤੁਸੀਂ ਇਹਨੂੰ ਚੈੱਕ ਵੀ ਕਰ ਸਕਦੇ ਹੋ ਕਿ ਇਹ ਕਿੰਨੀ ਕੁ ਦੇਰ ਬਾਅਦ ਤਿਆਰ ਹੋਵੇਗੀ, ਕਿੰਨਾ ਕੁ ਬਾਕੀ ਹੈ। ਤੇ ਆਪਾਂ ਉਹ ਪ੍ਰੋਸੈਸ ਕਰਨ ਲਈ ਇੱਕ ਕੌਲੀ ਵਿੱਚ ਪਾਣੀ ਲਵਾਂਗੇ ਤੇ ਉਹਦੇ ਵਿੱਚ ਪਾ ਕੇ ਆਪਾਂ ਇਹਨੂੰ ਚੈੱਕ ਵੀ ਕਰ ਸਕਦੇ ਹਾਂ। ਤੇ ਮੈਂ ਹੁਣ ਤੁਹਾਨੂੰ ਚੈੱਕ ਵੀ ਕਰਕੇ ਦਿਖਾਵਾਂਗੀ। ਤੇ ਇਹਨੂੰ ਤੁਸੀਂ ਹਿਲਾ ਕੇ ਦੇਖਦੇ ਰਹਿਣਾ ਹੈ ਕਿ ਇਹ ਅਜੇ ਕਿੰਨੀ ਕੁ ਕੱਚੀ ਹੈ। ਤੇ ਤੁਸੀਂ ਚਾਹੋ ਤਾਂ ਠੰਡੀ ਹੋਣ ਤੋਂ ਬਾਅਦ ਇਹਦੇ ਵਿੱਚ ਦੋ ਤਿੰਨ ਬੂੰਦਾਂ ਗ੍ਰੈਸਲੀਨ ਦੀਆਂ ਵੀ ਪਾ ਸਕਦੇ ਹੋ। ਤੁਸੀਂ ਨਾ ਪਾਣਾ ਚਾਹੋ ਤਾਂ ਨਾ ਵੀ ਪਾਓ, ਦੋ ਬੂੰਦਾਂ ਸ਼ਹਿਦ ਵੀ ਪਾ ਸਕਦੇ ਹੋ। ਤੇ ਇੱਥੇ ਆਪਾਂ ਕੌਲੀ 'ਚ ਪਾਣੀ ਲੈ ਲਿਆ ਹੈ ਤੇ ਆਪਾਂ ਥੋੜ੍ਹੀ ਜਿਹੀ ਦੋ ਬੂੰਦ ਇਹਦੇ ਵਿੱਚ ਪਾ ਕੇ ਦੇਖਦੇ ਹਾਂ ਕਿ ਇਹ ਬਣੀ ਹੈ ਜਾਂ ਨਹੀਂ। ਅਗਰ ਨਹੀਂ ਬਣੀ ਹੋਏਗੀ ਤਾਂ ਪੂਰੀ ਖਿੱਲਰ ਜਾਵੇਗੀ ਕੌਲੀ ਦੇ ਵਿੱਚ, ਅਗਰ ਬਣੀ ਹੋਏਗੀ ਤਾਂ ਇੱਕ ਹੀ ਥਾਂ ਤੇ ਜੰਮ ਜਾਏਗੀ। ਤੇ ਦੇਖੋ ਇਹ ਲਗਭਗ ਬਣ ਚੁੱਕੀ ਹੈ ਤੇ ਤੁਸੀਂ ਗੈਸ ਨੂੰ ਕਰ ਦੇਣਾ ਹੈ ਬੰਦ ਤੇ ਇਹਨੂੰ ਗੈਸ ਤੋਂ ਨੀਚੇ ਵੀ ਉਤਾਰ ਦੇਣਾ ਹੈ। ਤੇ ਤੁਸੀਂ ਦੇਖੋ ਕਿ ਇਹ ਬਣ ਕੇ ਕਿੰਨੀ ਵਧੀਆ ਤਿਆਰ ਹੋਈ ਹੈ। ਕਲਰ ਦੇਖੋ ਕਿੰਨਾ ਵਧੀਆ ਆ ਗਿਆ ਹੈ। ਤੇ ਜੇ ਤੁਸੀਂ ਡੱਬੀ ਤਿਆਰ ਨਹੀਂ ਕੀਤੀ ਤਾਂ ਤੁਸੀਂ ਨਾਲ ਹੁਣ ਡੱਬਾ ਵੀ ਤਿਆਰ ਕਰਕੇ ਰੱਖੋ ਜਿਹਦੇ ਵਿੱਚ ਇਹਨੂੰ ਪਾਣਾ ਹੈ। ਤੇ ਬਹੁਤ ਗਰਮ ਗਰਮ ਨੂੰ ਤੁਸੀਂ ਨਹੀਂ ਕੰਟੇਨਰ ਵਿੱਚ ਕੱਢਣਾ ਤੇ ਬਹੁਤ ਠੰਡਾ ਹੋ ਕੇ ਵੀ ਨਹੀਂ ਕੱਢਣਾ। ਤੁਸੀਂ ਇਹਨੂੰ ਇੱਕ ਸਾਈਡ ਤੇ ਬਰਤਨ ਕਰਕੇ ਪੂਰਾ ਇਹਨੂੰ ਇੱਕ ਸਾਈਡ ਤੇ ਲੈ ਲੈਣਾ ਹੈ ਹੌਲੇ ਹੌਲੇ ਹੱਥ ਨਾਲ, ਕਿਉਂਕਿ ਅਗਰ ਇਹ ਬਾਅਦ ਵਿੱਚ ਲਵਾਂਗੇ ਤਾਂ ਇਹ ਪੂਰੀ ਤਰ੍ਹਾਂ ਜੰਮ ਜਾਏਗੀ ਤੇ ਜੰਮੀ ਹੋਈ ਫਿਰ ਲੈਣੀ ਔਖੀ ਹੋ ਜਾਏਗੀ। ਇਸ ਲਈ ਤੁਸੀਂ ਹਲਕੇ ਹਲਕੇ ਟੇਢਾ ਬਰਤਨ ਕਰਕੇ ਪੂਰੀ ਨੂੰ ਇੱਕ ਸਾਈਡ ਤੇ ਕਰ ਲੈਣਾ ਹੈ, ਤਾਂ ਕਿ ਇਹਨੂੰ ਕੱਢਣ ਵਿੱਚ ਬਾਅਦ ਵਿੱਚ ਕੋਈ ਪਰੇਸ਼ਾਨੀ ਨਾ ਆਵੇ ਤੇ ਇਹਨੂੰ ਆਪਾਂ ਆਰਾਮ ਨਾਲ ਇਹਨੂੰ ਪੈਨ ਦੇ ਵਿੱਚੋਂ ਬਾਹਰ ਕੱਢ ਸਕੀਏ। ਅਗਰ ਇਹ ਪੈਨ 'ਚ ਠੰਡੀ ਹੋ ਗਈ ਤਾਂ ਇਹ ਇੰਨੀ ਜੰਮ ਜਾਏਗੀ, ਆਪਾਂ ਨੂੰ ਫਿਰ ਤੋਂ ਗਰਮ ਕਰਨੀ ਪਵੇਗੀ ਤੇ ਬਹੁਤ ਗਰਮ ਅਗਰ ਆਪਾਂ ਡੱਬੇ ਵਿੱਚ ਕੱਢ ਲਈ, ਕੰਟੇਨਰ ਵਿੱਚ, ਤਾਂ ਆਪਣਾ ਕੰਟੇਨਰ ਵੀ ਸੜ ਸਕਦਾ ਹੈ। ਤੇ ਇੱਥੇ ਮੈਂ ਲਿਆ ਹੈ ਫਰਿੱਜ ਦਾ ਠੰਡਾ ਪਾਣੀ ਤੇ ਕੰਟੇਨਰ ਨੂੰ ਰੱਖ ਲਿਆ ਹੈ ਉਸ ਪਾਣੀ ਦੇ ਅੰਦਰ, ਕਿਉਂਕਿ ਮੈਂ ਹਲਕੀ ਗਰਮ ਨੂੰ ਹੀ ਕੱਢ ਰਹੀ ਸੀ ਤੇ ਸੋਚਿਆ ਕਿ ਕਿਤੇ ਜ਼ਿਆਦਾ ਗਰਮ ਹੋਈ ਤੇ ਕੰਟੇਨਰ ਆਪਣਾ ਖਰਾਬ ਨਾ ਹੋ ਜਾਏ। ਇਸ ਕਰਕੇ ਮੈਂ ਫਰਿੱਜ ਦੇ ਠੰਡੇ ਪਾਣੀ ਵਿੱਚ ਡੱਬੇ ਨੂੰ ਰੱਖ ਦਿੱਤਾ, ਖਾਲੀ ਬਾਕਸ ਨੂੰ, ਤਾਂ ਕਿ ਉਹਨੂੰ ਕੋਈ ਨੁਕਸਾਨ ਵੀ ਨਾ ਹੋਵੇ ਤੇ ਆਰਾਮ ਨਾਲ ਆਪਾਂ ਕਰੀਮ ਨੂੰ ਵੀ ਕੱਢ ਸਕੀਏ ਬਾਹਰ, ਕਿਉਂਕਿ ਅਗਰ ਇਹ ਜ਼ਿਆਦਾ ਠੰਡੀ ਹੋ ਜਾਂਦੀ ਹੈ ਤਾਂ ਫਿਰ ਬਰਤਨ ਨਾਲ ਚਿਪਕ ਜਾਏਗੀ ਤੇ ਬਾਹਰ ਲੈਣੀ ਬਹੁਤ ਮੁਸ਼ਕਿਲ ਲੱਗੇਗੀ। ਇਸ ਕਰਕੇ ਤੁਸੀਂ ਇਸ ਟ੍ਰਿਕ ਦੇ ਨਾਲ ਗਰਮ ਨੂੰ ਵੀ ਪਾ ਸਕਦੇ ਹੋ ਕੰਟੇਨਰ ਦੇ ਵਿੱਚ। ਧਿਆਨ ਰੱਖਣਾ ਹੈ ਕਿ ਪਾਣੀ ਫਰਿੱਜ ਦਾ ਬਹੁਤ ਠੰਡਾ ਹੋਵੇ ਤੇ ਕੰਟੇਨਰ ਡੁੱਬਿਆ ਹੋਵੇ, ਫਿਰ ਕੰਟੇਨਰ ਨੂੰ ਕੋਈ ਨੁਕਸਾਨ ਨਹੀਂ ਹੋਏਗਾ ਤੇ ਤੁਸੀਂ ਗਰਮ ਕਰੀਮ ਨੂੰ ਵੀ ਕੱਢ ਸਕੋਗੇ। ਤੇ ਇੱਥੇ ਆਪਾਂ ਕਰੀਮ ਨੂੰ ਕੱਢ ਲਿਆ ਹੈ ਬਾਹਰ ਤੇ ਜਿਹੜੀ ਵਿੱਚ ਰਹਿ ਗਈ ਹੈ ਬਰਤਨ ਦੇ, ਤੁਸੀਂ ਹੌਲੀ-ਹੌਲੀ ਉਹਨੂੰ ਵੀ ਪਲਟੇ ਦੇ ਨਾਲ, ਚਾਕੂ ਜਾਂ ਕੜਛੀ ਕਿਸੇ ਵੀ ਚੀਜ਼ ਦੇ ਨਾਲ ਉਹਨੂੰ ਵੀ ਪੂਰੀ ਤਰ੍ਹਾਂ ਬਾਹਰ ਕੱਢ ਲੈਣਾ ਹੈ। ਇੱਥੇ ਇਹ ਪੂਰੀ ਤਰ੍ਹਾਂ ਇੱਧਰ ਉੱਧਰ ਚਿਪਕ ਰਹੀ ਸੀ ਤੇ ਆਪਾਂ ਦੁਬਾਰਾ ਤੋਂ ਪੈਨ ਦੇ ਅੰਦਰ ਜਿੰਨੀ ਵੀ ਕਰੀਮ ਲੱਗ ਲੱਗ ਗਈ ਹੈ, ਆਪਾਂ ਉਹਨੂੰ ਵੀ ਹੌਲੀ-ਹੌਲੀ ਖੁਰਚ ਕੇ ਪੂਰੀ ਕਰੀਮ ਨੂੰ ਬਾਹਰ ਕੱਢ ਲਵਾਂਗੇ, ਤਾਂ ਕਿ ਆਪਣੀ ਕੋਈ ਵੀ ਕਰੀਮ ਵੇਸਟ ਨਾ ਜਾਵੇ, ਥੋੜ੍ਹੀ ਜਿਹੀ ਵੀ ਵੇਸਟ ਨਾ ਜਾਵੇ, ਕਿਉਂਕਿ ਚੀਜ਼ ਨੂੰ ਬਣਾਉਣ 'ਤੇ ਬਹੁਤ ਮਿਹਨਤ ਲੱਗਦੀ ਹੈ ਤੇ ਆਪਾਂ ਐਵੇਂ ਵੇਸਟ ਨਹੀਂ ਕਰਨਾ ਚਾਹੁੰਦੇ। ਤੇ ਜਿਹੜੀ ਪੈਨ ਦੇ ਨਾਲ ਰਹਿ ਗਈ ਹੈ, ਆਪਾਂ ਉਹਨੂੰ ਵੀ ਕਰਾਂਗੇ ਯੂਜ਼। ਉਸ ਕਰੀਮ ਦੇ ਨਾਲ ਆਪਾਂ ਤੁਹਾਨੂੰ ਹੁਣੇ ਹੀ ਲਾਈਵ ਰਿਜ਼ਲਟ ਵੀ ਦਿਖਾਵਾਂਗੇ। ਇਸ ਕਰੀਮ ਨੂੰ ਯੂਜ਼ ਕਰਕੇ ਵੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਇਹ ਕਿੰਨੀ ਕੁ ਅਸਰਦਾਰ ਹੈ। ਆਪਾਂ ਜੋ ਤੁਹਾਨੂੰ ਵੀ tips, tricks, ਆਈਡੀਆ ਦੇ ਰਹੇ ਹਾਂ, ਉਹ ਕੰਮ ਕਰਦੇ ਵੀ ਨੇ ਜਾਂ ਬੇਕਾਰ ਹੀ ਨੇ, ਕਿਉਂਕਿ ਮੈਂ ਤੁਹਾਡੇ ਲਈ ਕੋਈ ਵੀ ਇਹੋ ਜਿਹਾ ਵੀਡੀਓ ਨਹੀਂ ਲੈ ਕੇ ਆਉਂਦੀ ਜਿਹੜਾ ਕੰਮ ਨਾ ਕਰਦਾ ਹੋਵੇ। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਇਹਨੂੰ ਯੂਜ਼ ਕਿਵੇਂ ਕਰਨਾ ਹੈ। ਬਹੁਤ ਗਰਮ ਕਰੀਮ ਨੂੰ ਤੁਸੀਂ ਬੰਦ ਨਾ ਕਰਿਓ, ਅਗਰ ਠੰਡੀ ਹੋ ਜਾਏ ਤਾਂ ਹੀ ਢੱਕਣ ਬੰਦ ਕਰਿਓ। ਤੇ ਇੱਥੇ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ, ਇਹ ਮੇਰੇ ਕੋਲ ਦੋ ਪੱਟੀਆਂ ਨੇ, ਇੱਕ ਮਾਰਕੀਟ 'ਚ ਜੋ ਪੱਟੀ ਮਿਲਦੀ ਹੈ ਉਹ ਹੈ ਸਟ੍ਰਿਪਸ ਤੇ ਇੱਕ ਮੈਂ ਜੀਨਸ ਦੀ ਲਈ ਹੈ। ਤੁਸੀਂ ਚਾਹੋ ਕੋਈ ਵੀ ਯੂਜ਼ ਕਰ ਸਕਦੇ ਹੋ। ਤੇ ਇੱਥੇ ਤੁਸੀਂ ਮੇਰੀ ਹੇਅਰ ਦੇਖ ਸਕਦੇ ਹੋ, ਬਾਂਹ ਦੇ ਉੱਤੇ ਸਾਫ਼-ਸਾਫ਼ ਦਿਖ ਰਹੇ ਨੇ ਤੁਹਾਨੂੰ ਕਿੰਨੇ ਹੇਅਰ ਨੇ। ਤੇ ਮੈਂ ਥੋੜ੍ਹਾ ਜਿਹਾ ਲਾਵਾਂਗੀ ਪਾਊਡਰ ਤਾਂ ਕਿ ਇੱਕਦਮ ਡਰਾਈ ਹੋ ਜਾਣ, ਕੋਈ ਵੀ ਗਿੱਲਾਪਨ ਨਾ ਹੋਵੇ ਤੇ ਕਰੀਮ ਵਧੀਆ ਤਰੀਕੇ ਨਾਲ ਕੰਮ ਕਰੇ। ਤੇ ਹੁਣ ਆਪਾਂ ਲਈ ਹੈ ਥੋੜ੍ਹੀ ਜਿਹੀ ਕਰੀਮ ਜੋ ਕਿ ਪੈਨ ਦੇ ਵਿੱਚ ਲੱਗੀ ਹੋਈ ਰਹਿ ਗਈ ਸੀ, ਆਪਾਂ ਉਹੀ ਕਰੀਮ ਲੈ ਲਈ ਹੈ ਤੇ ਉਸ ਕਰੀਮ ਨੂੰ ਆਪਾਂ ਲਗਾ ਦੇਵਾਂਗੇ ਹੇਅਰ ਦੇ ਉੱਪਰ। ਤੁਸੀਂ ਡਾਇਰੈਕਸ਼ਨ ਦਾ ਧਿਆਨ ਰੱਖਣਾ ਹੈ, ਕਿਹੜੀ ਡਾਇਰੈਕਸ਼ਨ ਵਿੱਚ ਲਾਣਾ ਹੈ। ਜਿਸ ਡਾਇਰੈਕਸ਼ਨ ਨੂੰ ਵਾਲ ਜਾ ਰਹੇ ਹੋਣ, ਉਸੇ ਡਾਇਰੈਕਸ਼ਨ ਦੇ ਵਿੱਚ ਨੀਚੇ ਨੂੰ ਕਰੀਮ ਲਗਾਣੀ ਹੈ ਤੇ ਅਪੋਜ਼ਿਟ ਸਾਈਡ ਤੋਂ ਤੁਸੀਂ ਖਿੱਚ ਕੇ ਸਟ੍ਰਿਪ ਨੂੰ ਉੱਪਰ ਲੈਣਾ ਹੈ। ਤੇ ਇੱਥੇ ਮੈਂ ਕਰੀਮ ਨੂੰ ਚੰਗੀ ਤਰ੍ਹਾਂ ਲਗਾ ਦਿੱਤਾ ਹੈ ਤੇ ਹੁਣ ਸਟ੍ਰਿਪ ਨੂੰ, ਤੇ ਤੁਸੀਂ ਦੇਖ ਸਕਦੇ ਹੋ ਸਟ੍ਰਿਪ ਦੇ ਨਾਲ ਕਿੰਨੇ ਸਾਰੇ ਹੇਅਰ ਬਾਹਰ ਆਏ ਨੇ ਤੇ ਇਹ ਕਰੀਮ ਕਿੰਨਾ ਵਧੀਆ ਕੰਮ ਕਰਦੀ ਹੈ। ਔਰ ਤੁਸੀਂ ਇਹ ਵੀ ਦੇਖ ਸਕਦੇ ਹੋ, ਬਾਂਹ ਪੂਰੀ ਕਲੀਨ ਹੋ ਗਈ ਹੈ। ਜਿਸ ਜਗ੍ਹਾ ਤੇ ਆਪਾਂ ਸਟ੍ਰਿਪ ਲਾਈ ਸੀ, ਉਹ ਜਗ੍ਹਾ ਕਿੰਨੀ ਕਲੀਨ ਹੋ ਗਈ ਹੈ ਤੇ ਸਾਰੇ ਹੇਅਰ, ਛੋਟੇ ਜੋ ਹੇਅਰ ਸੀ, ਚਾਹੇ ਬੇਬੀ ਹੇਅਰ ਸੀ ਜਾਂ ਲੌਂਗ ਸੀ, ਸਾਰੇ ਹੀ ਸਟ੍ਰਿਪ ਨਾਲ ਇੱਕ ਹੀ ਝਟਕੇ ਵਿੱਚ ਬਾਹਰ ਆ ਗਏ ਨੇ। ਤੇ ਇਹ ਕਰੀਮ ਅਸਲੀਅਤ ਵਿੱਚ ਕੰਮ ਕਰਦੀ ਹੈ। ਮੈਂ ਕੋਈ ਡੱਬੇ ਵਿੱਚੋਂ ਕਰੀਮ ਨਹੀਂ ਲਈ ਸੀ, ਜਿਹੜੀ ਪੈਨ 'ਚ ਲੱਗੀ ਹੋਈ ਸੀ, ਆਪਾਂ ਉਹੀ ਕਰੀਮ ਪੈਨ ਵਿੱਚੋਂ ਲੈ ਲਈ ਸੀ। ਤੇ ਤੁਸੀਂ ਵੀ ਇਸ ਤਰ੍ਹਾਂ ਇਸ ਕਰੀਮ ਨੂੰ ਬਣਾ ਕੇ ਘਰੇ ਯੂਜ਼ ਕਰ ਸਕਦੇ ਹੋ। ਚਾਹੋ ਤਾਂ ਗ੍ਰੈਸਲੀਨ ਤੇ ਹਨੀ ਐਡ ਕਰੋ, ਨਹੀਂ ਚਾਹੁੰਦੇ ਤਾਂ ਤੁਸੀਂ ਐਡ ਨਾ ਕਰੋ। ਤੇ ਤੁਸੀਂ ਇੱਥੇ ਦੇਖ ਸਕਦੇ ਹੋ, ਤੁਹਾਨੂੰ ਸਾਫ਼-ਸਾਫ਼ ਦਿਖ ਰਿਹਾ ਹੋਏਗਾ ਫਰਕ, ਜਿੱਥੇ ਆਪਾਂ ਯੂਜ਼ ਕੀਤੀ ਹੈ ਕਰੀਮ ਤੇ ਜਿੱਥੇ ਆਪਾਂ ਨਹੀਂ ਕੀਤੀ, ਦੋਨਾਂ ਚੀਜ਼ਾਂ ਵਿੱਚ ਕਿੰਨਾ ਫਰਕ ਹੈ ਦੇਖੋ। ਤੇ ਇਸ ਤਰ੍ਹਾਂ ਤੁਸੀਂ ਘਰੇ ਕਰੀਮ ਤਿਆਰ ਕਰੋ ਤੇ ਉਹਨੂੰ ਵਰਤੋ ਤੇ ਸਾਨੂੰ ਵੀ ਦੱਸੋ ਤੁਹਾਨੂੰ ਕਿਵੇਂ ਦੇ ਲੱਗਦੇ ਨੇ ਸਾਡੇ ਆਈਡੀਆ, tips, tricks ਤੇ ਆਈਡੀਆਜ਼। ਜੁੜੇ ਰਹੋ ਸਾਡੇ ਨਾਲ ਹੋਰ ਵਧੀਆ ਵਧੀਆ ਜਾਣਕਾਰੀਆਂ ਤੇ ਨੁਸਖਿਆਂ ਵਾਸਤੇ। ਤੇ ਆਪਾਂ ਫਿਰ ਮਿਲਾਂਗੇ ਜਲਦੀ ਹੀ ਤੁਹਾਨੂੰ ਕਿਸੇ ਅਗਲੇ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਤੁਹਾਨੂੰ ਕਰਦੇ ਹਾਂ ਓਕੇ ਬਾਏ, ਟਾਟਾ, ਰੱਬ ਰਾਖਾ।